ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਤਖਤ ਤੇ ਬਿਰਾਜਮਾਨ ਸਨ। ਉਹਨਾਂ ਭਰੀ ਸੰਗਤ 'ਚ ਐਲਾਨ ਕੀਤਾ ਵੀ ਜਿਹਨੇ ਅੱਜ ਤੋਂ ਬਾਅਦ ਸਾਡੇ ਦਰਬਾਰ 'ਚ ਆਉਣਾ ਨਾ, ਉਹ ਇਸ ਮਾਇਆ ਦੀ ਜਗ੍ਹਾ ਤੇ ਜੰਗੀ ਸ਼ਸਤਰ ਲੈ ਕੇ ਆਵੇ। ਜਿਹੜਾ ਸਾਨੂੰ ਨੇਜੇ, ਢਾਲਾਂ, ਬੰਦੂਕਾਂ, ਬਰਛੇ ਭੇਟ ਕਰੇਗਾ, ਉਹਦੇ ਉੱਤੇ ਸਾਡੀ ਅਤੀ ਪ੍ਰਸੰਨਤਾ ਹੋਏਗੀ। ਇਸ ਗੱਲ ਨੂੰ ਭਾਈ ਲਾਲ ਸਿੰਘ ਨੇ ਸੁਣਿਆ, ਜੋ ਇੱਕ ਮਿਸਤਰੀ ਸਿੰਘ ਸੀ ਤੇ ਕਾਰੇਗਰੇ ਦਾ ਕੰਮ ਕਰਿਆ ਕਰਦਾ ਸੀ। ਉਹਨੇ ਮਹਾਰਾਜ ਵਾਸਤੇ ਤਿੰਨ ਸ਼ਸਤਰ ਤਿਆਰ ਕੀਤੇ, ਇੱਕ ਨੇਜਾ, ਇੱਕ ਢਾਲ ਤੇ ਇੱਕ ਤਲਵਾਰ। ਤਿੰਨੇ ਸ਼ਸਤਰ ਲੈ ਕੇ ਮਹਾਰਾਜ ਦੇ ਹਾਜ਼ਰ ਹੋਇਆ, ਨਮਸਕਾਰ ਕੀਤੀ। ਮਹਾਰਾਜ ਨੇ ਪਹਿਲਾਂ ਨੇਜਾ ਵੇਖਿਆ, ਆਖਿਆ, ਉਹ ਭਾਈ ਲਾਲ ਸਿੰਘਾ, ਤੇਰਾ ਨੇਜਾ ਬੜਾ ਵਧੀਆ। ਸਤਿਗੁਰ ਪਾਤਸ਼ਾਹ ਨੇ ਇਹ ਨੇਜਾ ਲਾਗੇ ਖਲੋਤੇ ਭਾਈ ਆਲਮ ਸਿੰਘ ਨੂੰ ਫੜਾਤਾ। ਆਲਮ ਸਿੰਘ ਇੱਕ ਉਹ ਗੁਰੂ ਕਾ ਸਿੱਖ ਸੀ ਜਿਹਨੂੰ ਦੋ ਘੰਟਿਆਂ ਤੋਂ ਕਿਸੇ ਨੇ ਵੱਧ ਨਹੀਂ ਸੀ ਸੁੱਤਿਆਂ ਵੇਖਿਆ, ਤੇ ਫੁਰਤੀਲਾ ਇੰਨਾ ਸੀ ਵੀ ਜੇ ਕਿਤੇ ਦੁਸ਼ਮਣ ਦਾ ਘੇਰਾ ਉਹਨੂੰ ਪੈ ਜਾਣਾ ਨਾ, ਅੱਠ ਅੱਠ ਫੁੱਟ ਉੱਚੀ ਛਾਲ ਮਾਰ ਕੇ ਤੇ ਘੇਰੇ ਦੇ ਵਿੱਚੋਂ ਨਿਕਲ ਜਾਇਆ ਕਰਦਾ ਸੀ।
ਸੱਚ ਹੈ।
ਸਤਿਗੁਰ ਨੇ ਨੇਜਾ ਇਹਨੂੰ ਫੜਾਇਆ। ਫਿਰ ਸਤਿਗੁਰਾਂ ਨੇ ਤਲਵਾਰ ਵੇਖੀ, ਆਖਿਆ, ਤੇਰੀ ਤਲਵਾਰ ਵੀ ਬੜੀ ਵਧੀਆ। ਫਿਰ ਸਾਹਿਬਾਂ ਨੇ ਢਾਲ ਵੇਖੀ ਤੇ ਢਾਲ ਨੂੰ ਸਤਿਗੁਰ ਨੇ ਤੀਰ ਦੇ ਨਾਲ ਟਣਕਾ ਕੇ ਵੇਖਿਆ ਤੇ ਆਖਿਆ, ਵਾਹ ਓਏ ਲਾਲ ਸਿੰਘਾ ਵਾਹ ਪੁੱਤਰਾ, ਢਾਲਾਂ ਤੇ ਮੈਂ ਪਹਿਲਾਂ ਵੀ ਬੜੀਆਂ ਵੇਖੀਆਂ, ਪਰ ਜਿਹੜੀ ਤੂੰ ਢਾਲ ਲੈ ਕੇ ਆਇਆ ਨਾ, ਇਸ ਢਾਲ ਨੂੰ ਤੇ ਮੈਂ ਆਪਣੇ ਕਮਰ ਕੱਸੇ 'ਚ ਰੱਖੂੰਗਾ। ਜਦੋਂ ਕਿਸੇ ਦੀ ਸੋਭਾ ਹੋਵੇ ਤੇ ਉਹਨੂੰ ਫਿਰ ਹਉਮੈ ਨਾ ਆਵੇ? ਇਹ ਤੇ ਕੋਈ ਵਿਰਲਾ ਮਨੁੱਖ ਜੇ। ਆਂਦਾ, ਮਹਾਰਾਜ ਜੀ, ਇਹ ਢਾਲ ਮੈਂ ਆਪਣੇ ਹੱਥਾਂ ਨਾਲ ਤਿਆਰ ਕੀਤੀ ਆ। ਜੇ ਕੋਈ ਆਖੇ ਨਾ ਵੀ ਇਹਦੇ ਵਿੱਚੋਂ ਗੋਲੀ ਮਾਰ ਕੇ ਕੱਢ ਦਈਏ, ਮਹਾਰਾਜ ਕੋਈ ਗੋਲੀ ਨਹੀਂ ਕੱਢ ਸਕਦਾ। ਸਤਿਗੁਰੂ ਕਹਿਣ ਲੱਗੇ, ਕੋਈ ਵੀ? ਆਂਦਾ, ਕੋਈ ਵੀ ਪਰਖ ਕਰਕੇ ਵੇਖ ਲਓ। ਸਤਿਗੁਰੂ ਕਿਰਪਾ ਕਰੇ। ਮੈਂ ਗੱਲ ਕਰ ਰਿਹਾ ਸਾਂ, ਜਦੋਂ ਹਉਮੈ ਭਾਈ ਲਾਲ ਸਿੰਘ ਨੇ ਕੀਤੀ ਨਾ, ਹਉਮੈ ਬੁਰੀ ਬਲਾ ਹੈ, ਇਸਸੇ ਖੁਦਾ ਬਚਾਏ।
ਖੁਦਾ ਬਚਾਏ।
ਇਹ ਤੇ ਵੱਡੇ ਵੱਡੇ ਮੁਨੀਆਂ ਤੋਂ ਵੀ ਨਹੀਂ ਮਰਦੀ। ਮਾਨ ਮੁਨੀ ਮੁਨਮਰ ਗਲੇ, ਮਾਨ ਸਭੇ ਕੋ ਖਾਏ।
ਮਾਨ ਸਭੇ
ਭਾਈ ਲਾਲ ਸਿੰਘ ਨੇ ਜਦੋਂ ਇਹ ਮਾਣ ਕੀਤਾ ਤੇ ਕਲਗੀਆਂ ਵਾਲੇ ਪਾਤਸ਼ਾਹ ਨੇ ਢਾਲ ਜਿਹੜੀ ਵਗਾ ਕੇ ਲਾਲ ਸਿੰਘ ਵੱਲੇ ਮਾਰੀ। ਮਹਾਰਾਜ ਹੁਣੇ ਤੇ ਆਂਹਦੇ ਸੀ ਵੀ ਇਹ ਢਾਲ ਬੜੀ ਵਧੀਆ, ਇਹਨੂੰ ਮੈਂ ਆਪਣੇ ਕਮਰ ਕੱਸੇ 'ਚ ਰੱਖੂੰਗਾ, ਇਹਦੇ ਵਰਗੀ ਅੱਗੇ ਢਾਲ ਨਹੀਂ ਵੇਖੀ। ਮਹਾਰਾਜ, ਦੋ ਮਿੰਟਾਂ 'ਚ ਇਹਨੂੰ ਕੀ ਤੇੜ ਆ ਗਈ ਆ? ਸਤਿਗੁਰੂ ਕਹਿਣ ਕਹਿਣ ਲੱਗੇ, ਭਾਈ ਲਾਲ ਸਿੰਘਾ, ਜਦੋਂ ਤੂੰ ਢਾਲ ਨੂੰ ਲੈ ਕੇ ਆਇਆ ਸਾਂ ਨਾ, ਤੇਰੀ ਢਾਲ ਉਦੋਂ ਸੇਵਾ ਦੇ ਨਾਲ ਸੁਗੰਧਿਤ ਸੀ।
ਵਾਹ ਵਾਹ।
ਉਦੋਂ ਇਹਦੇ ਵਿੱਚੋਂ ਸੇਵਾ ਦੀ ਸੁਗੰਧੀ ਆਉਂਦੀ ਸੀ, ਹੁਣ ਇਹਦੇ ਵਿੱਚੋਂ ਹਉਮੈ ਦੀ ਦੁਰਗੰਧੀ ਆਉਂਦੀ ਆ। ਤੇਰੀ ਢਾਲ ਨੇ ਇੱਥੇ ਕੰਮ ਨਹੀਂ ਕਰਨਾ। ਹਉਮੈ ਨਾਵੇਂ ਨਾਲ ਵਿਰੋਧ ਹੈ, ਦੋਏ ਨਾ ਵਸੇ ਇੱਕ ਥਾਏ।
ਦੋਏ ਨਾ ਵਸੇ,
ਹਉਮੈ ਤੇ ਰੱਬ ਦਾ ਪਿਆਰ ਸਿੰਘੋ ਇੱਕ ਹਿਰਦੇ ਵਿੱਚ ਰਹਿ ਹੀ ਨਹੀਂ ਸਕਦਾ। ਇੱਕ ਮੂਸਾ ਪੈਗੰਬਰ ਹੋਇਆ ਮੁਸਲਮਾਨਾਂ ਦੀ ਤਾਰੀਖ ਵਿੱਚ, ਉਹਦੀ ਰੋਜ਼ ਹੀ ਰੱਬ ਨਾਲ ਮੁਲਾਕਾਤ ਹੁੰਦੀ ਸੀ। ਅੱਜ ਉਹਨੂੰ ਮਾਣ ਆ ਗਿਆ, ਉਹ ਕੋਈ ਮੇਰੇ ਵਰਗਾ ਪੈਗੰਬਰ ਵੀ ਹੈ ਜਿਹੜਾ ਰੋਜ਼ ਹੀ ਰੱਬ ਨਾਲ ਗੱਲਾਂ ਕਰਦਾ।
ਵਾਹਿਗੁਰੂ।
ਮਾਣ ਆ ਗਿਆ, ਖਜੂਰ ਦਾ ਗੁੜ ਖਾ ਲਿਆ ਤੇ ਇੱਕ ਪਹਾੜੀ ਤੇ ਚੜ੍ਹ ਕੇ ਸੌਂ ਗਿਆ। ਪਹਿਲਾਂ ਗੁੜ ਖਜੂਰ ਦਾ ਹੋਇਆ ਕਰਦਾ ਸੀ, ਸਿਕੰਦਰ ਦੇ ਬੰਦਿਆਂ ਨੇ ਚਰੀ ਤੋਂ ਕਾਢ ਕੱਢੀ, ਫਿਰ ਗੰਨੇ ਦਾ ਗੁੜ ਆਇਆ। ਜਿੱਥੇ ਉਹ ਸੁੱਤਾ ਨਾ, ਉੱਥੇ ਕੀੜੀਆਂ ਦਾ ਭੌਣ ਬੜਾ ਤਕੜਾ ਸੀ। ਆਂਦਾ ਵੀ ਜਦੋਂ ਮੇਰੀ ਰੱਬ ਨਾਲ ਅੱਜ ਮੁਲਾਕਾਤ ਹੋਈ ਨਾ, ਤੇ ਰੱਬ ਨੂੰ ਇੱਕ ਲਾਮਾ ਦੇਣਾ, ਓਏ ਰੱਬਾ, ਜਿਹੜਾ ਤੂੰ ਚੁਰਾਸੀ ਦੀ ਕਾਇਨਾਤ ਵਿੱਚ ਨਿੱਕੀਆਂ ਨਿੱਕੀਆਂ ਕੀੜੀਆਂ ਬਣਾਤੀਆਂ ਈ, ਇਹਨਾਂ ਨੇ ਮੈਨੂੰ ਸਾਰੀ ਰਾਤ ਸੌਣ ਨਹੀਂ ਦਿੱਤਾ, ਭਲਾ ਇਹਨਾਂ ਦੇ ਬਣਾਉਣ ਖਣੋਂ ਤੇਰਾ ਕੀ ਥੁੜਿਆ ਸੀ? ਆਂਦਾ ਵੀ ਰੱਬ ਨੂੰ ਲਾਮਾ ਦਊਂਗਾ।
ਵਾਹਿਗੁਰੂ।
ਦਿਨ ਚੜ੍ਹਿਆ, ਉਹਨੇ ਫਰਿਸ਼ਤੇ ਨੂੰ ਆਖਿਆ, ਜਰਾ ਮੇਰੀ ਰੱਬ ਨਾਲ ਮੁਲਾਕਾਤ ਕਰਾ। ਉਹਨੇ ਆਖਿਆ, ਠਹਿਰ ਜਾ, ਅਜੇ ਕੋਈ ਫਰਿਆਦੀ ਅੰਦਰ ਫਰਿਆਦ ਕਰਨ ਡਿਆ। ਆਂਦਾ ਉਹ ਕਮਾਲ ਦੀ ਬਾਤ ਆ, ਦੁਨੀਆ ਵਿੱਚ ਇਹ ਗੱਲ ਪ੍ਰਚਲਿਤ ਵਾ ਵੀ ਮੂਸੇ ਤੋਂ ਬਿਨਾਂ ਰੱਬ ਨੂੰ ਹੋਰ ਕੋਈ ਮਿਲਿਆ ਨਹੀਂ, ਫਰਿਆਦੀ ਅੰਦਰ ਤੇ ਮੈਂ ਬਾਹਰ। ਆਂਦਾ ਉਹ ਮੇਰੇ ਮੰਨਣ 'ਚ ਨਹੀਂ ਗੱਲ ਆਉਂਦੀ। ਉਹਨੇ ਆਖਿਆ, ਜਰਾ ਪਰਦੇ ਨਾਲ ਕੰਨ ਤੇ ਲਾ ਕੇ ਵੇਖ। ਜਦੋਂ ਉਹਨੇ ਪਰਦੇ ਨਾਲ ਕੰਨ ਲਾਇਆ ਤੇ ਅੰਦਰ ਕੀੜੀਆਂ ਫਰਿਆਦ ਕਰਨ ਡਈਆਂ ਤੇ ਆਖਣ ਡਈਆਂ, ਹੇ ਪਰਮੇਸ਼ਰ ਵਾਹਿਗੁਰੂ, ਜਿਹੜਾ ਤੂੰ ਇੰਨੀ ਮਿੱਟੀ ਲਾ ਕੇ ਐਡਾ ਤਕੜਾ ਮੂਸਾ ਬਣਾਤਾ ਈ, ਇਹਨੇ ਰਾਤ ਲਸ਼ਕਰਾਂ ਦੇ ਲਸ਼ਕਰ ਕੀੜੀਆਂ ਲੇਟ ਲੇਟ ਕੇ ਤਬਾਹ ਕਰਤੀਆਂ।
ਵਾਹਿਗੁਰੂ।
ਓਏ ਇੰਨੀ ਮਿੱਟੀ ਦੀਆਂ ਤੇ ਕਰੋੜਾਂ ਕੀੜੀਆਂ ਬਣ ਜਾਣੀਆਂ ਸੀ ਜਿਨ੍ਹਾਂ ਨੇ ਤੇਰਾ ਨਾਮ ਜਪਣਾ ਸੀ, ਇਹਦੇ ਬਣਾਉਣ ਖਣੋਂ ਤੇਰਾ ਕੀ ਥੁੜਿਆ ਸੀ?
ਵਾਹ।
ਹਉਮੈ ਬੁਰੀ ਚੀਜ਼ ਹੈ। ਕੋਈ ਨਵਾਂ ਨਵਾਂ ਸਾਧ ਬਣਿਆ, ਆਂਦਾ ਸੌ ਕਿੱਲੇ ਨੂੰ ਛੱਡ ਕੇ ਤੇ ਫੇਰ ਸਾਧ ਬਣਿਆ, ਕਰੋੜ ਦੀ ਕੋਠੀ ਨੂੰ ਲੱਤ ਮਾਰ ਕੇ ਫੇਰ ਸਾਧ ਬਣਿਆ, ਐਵੇਂ ਨਹੀਂ ਬਣਿਆ।
ਹਾਂ।
ਕੋਈ ਸਿਆਣਾ ਬਜ਼ੁਰਗ ਕੰਬਲ ਦੀ ਬੁੱਕਲ ਮਾਰ ਕੇ ਬੈਠਾ ਸੀ। ਉਹਨੇ ਆਖਿਆ, ਉਹ ਕਾਕਾ, ਤੂੰ ਲੱਤ ਤੇ ਮਾਰੀ ਪਰ ਤੈਨੂੰ ਲੱਤ ਮਾਰਨੀ ਨਾ ਆਈ, ਕੋਠੀ ਤੇਰੀ ਲੱਤ ਦੇ ਨਾਲ ਹੀ ਚਿੰਬੜ ਗਈ। ਉਹਨੇ ਆਖਿਆ, ਕਿਉਂ, ਪਿੰਡ ਜਾ ਕੇ ਵੇਖ ਲੋ। ਉਹਨੇ ਆਖਿਆ, ਪਿੰਡ ਜਾਣ ਦੀ ਲੋੜ ਹੀ ਨਹੀਂ, ਜੇ ਤੂੰ ਕਿਤੇ ਸਾਧ ਬਣ ਜਾਣਾ ਨਾ, ਤੈਨੂੰ ਆਖਣ ਦੀ ਲੋੜ ਨਹੀਂ ਸੀ, ਸਾਧ ਤੇ ਸੁਧਰੇ ਹੋਏ ਦਾ ਨਾਮ ਆ, ਤੇ ਤੇਰੇ ਅੰਦਰ ਤੇ ਹਉਮੈ ਬੋਲਦੀ ਆ। ਗੁਰੂ ਕੇ ਸਿੱਖੋ, ਜਦੋਂ ਲਾਲ ਸਿੰਘ ਨੇ ਹਉਮੈ ਕੀਤੀ ਤੇ ਕਲਗੀਆਂ ਵਾਲੇ ਪਾਤਸ਼ਾਹ ਕਹਿਣ ਲੱਗੇ, ਲਾਲ।